ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਆਪਾਂ ਚਿੰਤਪੁਰਨੀ ਦੇ ਦਰਬਾਰ ਤੇ ਜਾਣ ਦੇ ਸੰਬੰਧ ਵਿੱਚ ਜੋ 30 ਤਰੀਕ ਨੂੰ ਆਪਾਂ ਜਾਣਾ ਆ, ਤੇ ਮਹਾਮਾਈ ਦੇ ਝੰਡੇ ਅੱਜ ਅਸੀਂ ਬਣਾ ਰਹੇ ਇੱਥੇ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਮਾਂ ਦੇ ਝੰਡੇ ਭਗਤ ਬਣਾ ਰਹੇ ਨੇ। ਇੱਧਰ ਵੀ ਸਾਡੇ ਭਗਤ ਦੇਖੋ ਝੰਡੇ ਮੜ੍ਹ ਰਹੇ ਆ ਤੇ ਫੋਟੋਆਂ ਵੀ ਸਾਡੀਆਂ ਤਿਆਰ ਹੋ ਗਈਆਂ। ਥੱਲੇ ਦੇਖੋ, ਜੈ ਮਾਤਾ ਦੀ। ਇੱਕ ਮਿੰਟ, ਮਹਾਮਾਈ ਦੀਆਂ ਫੋਟੋਆਂ ਥੱਲੇ ਪਈਆਂ ਤੇ 5-10 ਮਿੰਟ ਦੇ ਵਿੱਚ ਵਿੱਚ ਮੜ੍ਹ ਹੋ ਜਾਣੀਆਂ ਫੋਟੋਆਂ। ਤੇ ਸਾਡੇ ਪੰਜ ਛੇ ਝੰਡੇ ਹੈਗੇ ਆ ਜੀ, ਤੇ ਅੱਜ ਝੰਡੇ ਮੜ੍ਹ ਹੋ ਜਾਣੇ ਆ। ਤੇ ਕੱਲ੍ਹ ਨੂੰ ਸਾਡੇ ਅੰਕਲ ਜੀ ਸਰਦਾਰ ਸੋਹਣ ਸਿੰਘ ਜੀ, ਇਹਨਾਂ ਦੇ ਇਸੇ ਘਰ ਵਿੱਚ ਕੱਲ੍ਹ ਨੂੰ ਚੌਂਕੀ ਆ। ਮੈਂ ਪਹਿਲੇ ਵੀ ਬਲੌਗ ਪਾਏ ਆ, ਜਿਹੜੀਆਂ ਚੌਂਕੀਆਂ ਪਹਿਲਾਂ ਸੀ ਮੰਦਿਰ ਦੀਆਂ ਸੀਗੀਆਂ, ਉਹ 1, 2, 3, ਯਾਨੀ ਕਿ 1, 2, 3 ਭਾਗ, ਚਾਰ ਭਾਗ ਮੈਂ ਪਾਏ ਸੀਗੇ ਚੌਂਕੀਆਂ ਦੇ। ਜਦੋਂ ਆਪਾਂ ਮਾਂ ਦੇ ਮੰਦਿਰ ਤੇ ਜਾਈਦਾ ਯਾਤਰਾ ਲੈ ਕੇ, ਤਾਂ ਪਹਿਲਾਂ ਚੌਂਕੀਆਂ ਲਾਈਦੀਆਂ। ਹੁਣ ਕੱਲ੍ਹ ਨੂੰ ਚੌਂਕੀ ਸਰਦਾਰ ਸੋਹਣ ਸਿੰਘ ਜੀ ਦੇ ਇੱਥੇ ਘਰ ਵਿੱਚ ਆ ਤੇ 29 ਤਰੀਕ ਨੂੰ ਝੰਡੇ ਫੇਰਾਂਗੇ ਆਪਾਂ। ਆਹ ਲਓ ਜੀ ਝੰਡਾ ਇੱਧਰ ਇੱਕ ਭਗਤ ਜਨ ਸਾਡੇ ਮੜ੍ਹ ਦੇਣ ਲੱਗੇ ਆ। 30 ਤਰੀਕ ਨੂੰ ਸਾਡੀ ਪੈਦਲ ਯਾਤਰਾ ਇੱਥੋਂ ਪਿੰਡ ਬੰਗਾਲੀ ਪੁਰ ਤੋਂ ਚਿੰਤਪੁਰਨੀ ਤੱਕ ਜਾਣੀ ਆ ਜੀ ਪੈਦਲ ਯਾਤਰਾ। ਤੇ ਇਸੇ ਤਰੀਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਤੁਹਾਨੂੰ ਜੈ ਮਾਤਾ ਦੀ ਸਾਰਿਆਂ ਨੂੰ। ਜਿਹੜੀ ਅਗਲੀ ਚੌਂਕੀ ਆ, ਉਹ ਵੀ ਤੁਹਾਨੂੰ ਬਲੌਗ ਬਣਾ ਕੇ ਪਾਵਾਂਗੇ। ਜੈ ਮਾਤਾ ਦੀ, ਜੈ ਮਾਤਾ ਦੀ। ਤੋ ਲਓ ਭਗਤ ਜੀ, ਸਾਡੇ ਝੰਡੇ ਬਣ ਕੇ ਤਿਆਰ ਹੋ ਚੁੱਕੇ ਨੇ। ਇੱਕ ਝੰਡਾ ਸਾਡਾ ਰਹਿ ਗਿਆ, ਉਹ ਵੀ ਬਣ ਜਾਣਾ। ਤੇ ਕੱਲ੍ਹ ਨੂੰ ਤੁਹਾਨੂੰ ਦੱਸਿਆ ਨਾ ਵੀ ਜਿੱਦਾਂ 28 ਤਰੀਕ ਨੂੰ ਚੌਂਕੀ ਆ ਸਰਦਾਰ ਸੋਹਣ ਸਿੰਘ ਜੀ ਦੇ, ਤੇ 29 ਤਰੀਕ ਨੂੰ ਅਸੀਂ ਪੂਰੇ ਪਿੰਡ ਦੇ ਵਿੱਚ ਇਹ ਝੰਡੇ ਫੇਰਨੇ ਆ ਜੀ। 29 ਤਰੀਕ ਨੂੰ ਫੇਰ ਕੇ ਝੰਡੇ ਪੂਰੇ ਪਿੰਡ ਦੇ ਵਿੱਚ, ਤੇ 30 ਤਰੀਕ ਨੂੰ ਪੈਦਲ ਯਾਤਰਾ ਪਿੰਡ ਬੰਗਾਲੀ ਪੁਰ ਤੋਂ ਚਿੰਤਪੁਰਨੀ ਤੱਕ ਹੋਵੇਗੀ। ਸੋ ਜੈ ਮਾਤਾ ਦੀ ਸਾਰਿਆਂ ਭਗਤਾਂ ਨੂੰ, ਜੈ ਮਾਤਾ ਦੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਾਰਾ ਭਗਤਾਂ ਨੂੰ ਜੈ ਮਾਤਾ ਦੀ।